ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਦੀ ਕੀ ਅਪਡੇਟ ਹੈ, ਅੱਜ ਰਾਤ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਣਗੇ ਤੇ ਮੌਨਸੂਨ ਦੀ ਕੀ ਐਕਟੀਵਿਟੀਜ਼ ਹੋਣਗੀਆਂ ਅੱਜ ਰਾਤ ਨੂੰ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਸੈਟੇਲਾਈਟ ਇਮੇਜ ਤੁਹਾਡੇ ਨਾਲ ਸਾਹਮਣੇ ਕਰ ਰਹੇ ਹਾਂ, ਤੁਹਾਡੇ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤੇ ਲਗਭਗ ਆਥਣ ਦਾ ਟਾਈਮ ਹੋ ਚੁੱਕਿਆ ਜੀ, 6:30, 6:45 ਵੱਜਣ ਜਾ ਰਹੇ ਨੇ ਤੇ ਅੱਜ 25 ਜੂਨ ਦੀ ਰਾਤ ਹੈ ਜਿਹੜੀ ਆਪਾਂ ਗੱਲ ਕਰਨੀ ਹੈ। ਤੇ ਇਸ ਲਈ ਜੇਕਰ ਆਪਾਂ ਸੈਟੇਲਾਈਟ ਤਸਵੀਰ ਦੇਖਦੇ ਹਾਂ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਨਸੂਨ ਸਰਗਰਮ ਹੈ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਪਰ ਮੀਂਹ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ। ਅੱਜ ਸਵੇਰ ਵੇਲੇ ਮੀਂਹ ਦਰਜ ਹੋਏ ਸੀ, ਖਾਸ ਕਰ ਮਾਝਾ ਖੇਤਰ ਦੇ ਵਿੱਚ। ਕੱਲ੍ਹ ਤੜਕੇ ਸਵੇਰੇ ਪੰਜਾਬ ਦੇ ਕੁਛ ਥਾਵਾਂ 'ਤੇ ਮੀਂਹ ਦਸਤਕ ਦੇ ਸਕਦੇ ਨੇ, ਯਾਨੀ ਕਿ 2-3 ਵਜੇ ਤੋਂ ਬਾਅਦ ਗਰਜ ਲਿਸ਼ਕ ਵਾਲਾ ਬੱਦਲ ਬਣ ਸਕਦਾ। ਸੋ ਜੋ ਮੀਂਹ ਕਿੱਥੇ ਕਿੱਥੇ ਜਿਹੜੇ ਦਸਤਕ ਦੇਣਗੇ, ਖਾਸ ਕਰ ਮਾਝਾ ਖੇਤਰ ਇੱਕ ਵਾਰ ਮੁੜ ਤੋਂ ਇੱਥੇ ਮੀਂਹ ਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਸਤਕ ਦੇਣਗੇ। ਦੂਜੇ ਪਾਸੇ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਦਸਤਕ ਦੇ ਸਕਦੇ ਨੇ ਅੱਜ ਰਾਤ ਜਾਂ ਕੱਲ੍ਹ ਤੜਕੇ ਸਵੇਰੇ। ਪੱਛਮੀ ਮਾਲਵੇ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ, ਜੇਕਰ ਬੱਦਲ ਬਣ ਜਾਂਦਾ ਤੇ ਇੱਥੇ ਵੀ ਮੀਂਹ ਪਹੁੰਚਣਗੇ। ਤੇ ਦੂਜੇ ਪਾਸੇ ਕੇਂਦਰੀ ਮਾਲਵਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਤੇ ਨਾਲ ਲੱਗਦੇ ਹਰਿਆਣਾ ਤੇ ਖੇਤਰ, ਇਹਨਾਂ ਖੇਤਰਾਂ ਤੱਕ ਵੀ ਮੀਂਹਾਂ ਦੀ ਜਿਹੜੀ ਦਸਤਕ ਹੈ ਹੋ ਸਕਦੀ ਹੈ ਕੱਲ੍ਹ ਤੜਕੇ ਸਵੇਰ ਤੱਕ। ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦਸਤਕ ਜ਼ਰੂਰ ਦੇਣਗੇ। ਸੋ ਮੌਸਮ ਵਿਭਾਗ ਨੇ ਅਲਰਟ ਕੀਤੇ ਹੋਏ ਨੇ ਜੀ, ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਨੇ ਹੋਰ ਰਫ਼ਤਾਰ ਫੜਨੀ ਹੈ, ਜਿੱਥੇ ਦੱਖਣ ਪੱਛਮੀ ਮੌਨਸੂਨ ਪਹੁੰਚ ਕਰ ਚੁੱਕਿਆ ਬਹੁਤੇ ਭਾਗਾਂ ਦੇ ਵਿੱਚ ਤੇ ਅਗਲੇ 3-4 ਦਿਨਾਂ ਦੇ ਵਿੱਚ ਜਿਹੜੇ ਪੰਜਾਬ ਤੇ ਰਾਜਸਥਾਨ ਦੇ ਦਿੱਲੀ, ਗੁਰੂਗ੍ਰਾਮ ਦੇ ਖੇਤਰ ਰਹਿੰਦੇ ਆ, ਇਹਨਾਂ ਖੇਤਰਾਂ ਨੂੰ ਮੌਨਸੂਨ ਕਵਰ ਕਰਨ ਜਾ ਰਿਹਾ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ। ਹਰਿਆਣਾ, ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਨੂੰ ਮੌਨਸੂਨ ਨੇ ਕਵਰ ਕਰਨਾ ਆਉਂਦੇ 3-4 ਦਿਨਾਂ ਦੇ ਦਰਮਿਆਨ। ਸੋ ਯੈਲੋ ਅਲਰਟ ਪਰਸੋਂ ਦੇ ਲਈ ਜਾਰੀ ਕੀਤੇ ਗਏ ਨੇ, ਕੱਲ੍ਹ ਦੇ ਲਈ ਵੀ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਤੇ ਅੱਜ ਰਾਤ, ਯਾਨੀ ਕਿ ਹੁਣ ਤੋਂ ਲੈ ਕੇ ਆਉਂਦੇ ਜਿਹੜੇ 12 ਘੰਟੇ ਨੇ, ਅੱਧੀ ਰਾਤ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ ਤੇ ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ, ਕਿਤੇ ਕਿਤੇ ਤੇਜ਼ ਛਰਾਟੇ ਲੱਗਣਗੇ, ਕਿਤੇ ਦਰਮਿਆਨੇ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਜੀ। ਸੋ ਜਿੱਥੇ ਜਿੱਥੇ ਮੀਂਹ ਲੱਗਣਗੇ, ਕਮੈਂਟ ਦੇ ਵਿੱਚ ਤੁਸੀਂ ਦੱਸ ਵੀ ਸਕਦੇ ਆ। ਬਾਕੀ ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਜ਼ਿਲ੍ਹਾ ਵਾਰ ਅੰਕੜੇ ਦੱਸੇ ਜਾਣਗੇ ਕਿ ਕੱਲ੍ਹ ਦਿਨ ਦੇ ਵਿੱਚ ਕਿੱਥੇ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਧੰਨਵਾਦ।